ਇਹ ਜਾਣੇ ਕਿ ਮੋਦੀ ਸਰਕਾਰ ਦਾ ਇੱਕ ਕੋਝਾ ਮਜ਼ਾਕ ਜਿਹਾ ਹੀ ਕੀਤਾ ਹੈ ਲੋਕਾਂ ਦੇ ਨਾਲ। ਸਗੋਂ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਲੋਕਾਂ ਦੀ ਇਨਕਮ ਵਧਾਈ ਜਾਵੇ, ਜਾਣੀ ਕਿ ਸਾਲ ਦੇ ਵਿੱਚ ਕੋਈ ਵੀ ਬੰਦੇ ਦੀ ਬਾਰਾਂ ਲੱਖ ਰੁਪਈਆ ਸਾਲਾਨਾ ਇਨਕਮ ਹੈਗੀ, ਉਹ 'ਤੇ ਕੋਈ ਟੈਕਸ ਨਹੀਂ ਲਿਆ ਜਾਊਗਾ। ਆਮ ਲੋਕਾਂ ਦਾ ਇਹੀ ਕਹਿਣਾ ਹੈ ਕਿ ਸੌ ਮਨ ਤੇਲ ਨਾ ਇਕੱਠਾ ਹੋਵੇ, ਨਾ ਹੀ ਰਾਧਾ ਨਾਚੇ, ਕਿਉਂਕਿ ਬਾਰਾਂ ਲੱਖ ਰੁਪਈਆ ਇਨਕਮ ਹਰ ਇੱਕ ਦੀ ਨਹੀਂ ਹੋ ਸਕਦੀ। ਇਹ ਨਹੀਂ ਬਜਟ ਦੇ ਵਿੱਚ ਕਹਿਣ ਦੀ ਲੋੜ ਪੈਣੀ ਵੀ ਬਾਰਾਂ ਲੱਖ ਦੀ ਇਨਕਮ ਜਿਹੜਾ ਬੰਦਾ ਜਨਰੇਟ ਕਰਦਾ ਕੋਈ ਵੀ ਆ, ਉਹਨੂੰ ਇਨਕਮ ਟੈਕਸ ਤੋਂ ਛੋੜ ਹੋਵੇਗੀ। ਛੋੜ ਨਹੀਂ ਹੋਣੀ ਚਾਹੀਦੀ। ਜਿਵੇਂ ਇਹ ਕਹਿ ਰਹੇ ਆ ਬਾਰਾਂ ਲੱਖ ਦੀ ਇਨਕਮ ਕੋਈ ਬੰਦਾ ਸਾਲਾਨਾ ਲੈਂਦਾ ਹੈਗਾ, ਉਹ 'ਤੇ ਟੈਕਸ ਕੋਈ ਨਹੀਂ ਹੋਊਗਾ। ਇਹ ਬਹੁਤ ਹੀ ਮੰਦਭਾਗੀ ਗੱਲ ਹੈਗੀ ਆ ਮੋਦੀ ਸਰਕਾਰ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਾਡੇ ਦੇਸ਼ ਦੇ ਬਜਟ ਬਾਰੇ ਦੇ ਵਿੱਚ ਹੈ। ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਬਜਟ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਪੇਸ਼ ਕੀਤਾ, ਜਿਹਦੇ ਵਿੱਚ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲਈ, ਕਿਸਾਨਾਂ ਦੇ ਲਈ ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਜਿਹੜੀ ਕਿ ਲਿਮਟ ਤਿੰਨ ਲੱਖ ਤੱਕ ਸੀ, ਉਹਨਾਂ ਨੇ ਵਧਾ ਕੇ ਪੰਜ ਲੱਖ ਤੱਕ ਕੀਤੀ ਗਈ ਹੈ। ਦੂਜਾ, ਉਹਨਾਂ ਨੇ ਮੱਧ ਵਰਗ ਦੇ ਲਈ ਸਾਲਾਨਾ ਇਨਕਮ ਬਾਰਾਂ ਲੱਖ ਰੁਪਈਏ 'ਤੇ ਉਹਨਾਂ ਨੇ ਇਨਕਮ ਟੈਕਸ ਦੀ ਛੋੜ ਦੇ ਦਿੱਤੀ ਹੈ, ਜਾਣੀ ਕਿ ਸਾਲ ਦੇ ਵਿੱਚ ਕੋਈ ਵੀ ਬੰਦੇ ਦੀ ਬਾਰਾਂ ਲੱਖ ਰੁਪਈਆ ਸਾਲਾਨਾ ਇਨਕਮ ਹੈਗੀ, ਉਹ 'ਤੇ ਕੋਈ ਟੈਕਸ ਨਹੀਂ ਲਿਆ ਜਾਊਗਾ। ਆਮ ਲੋਕਾਂ ਦਾ ਇਹੀ ਕਹਿਣਾ ਹੈ ਕਿ ਸੌ ਮਨ ਤੇਲ ਨਾ ਇਕੱਠਾ ਹੋਵੇ, ਨਾ ਹੀ ਰਾਧਾ ਨਾਚੇ, ਕਿਉਂਕਿ ਬਾਰਾਂ ਲੱਖ ਰੁਪਈਆ ਇਨਕਮ ਹਰ ਇੱਕ ਦੀ ਨਹੀਂ ਹੋ ਸਕਦੀ।
ਅਸੀਂ ਪ੍ਰਾਈਵੇਟ ਜੋਬ ਕਰਦੇ ਲੋਕਾਂ ਵੱਲ ਜਾਂ ਸਰਕਾਰੀ ਜੋ ਵੀ ਜੋਬ ਕਰਦੇ ਹਨ, ਇੰਪਲਾਈ ਹਨ, ਉਹਨਾਂ ਵੱਲ ਝਾਤ ਮਾਰ ਕੇ ਜਾਂ ਛੋਟੇ ਦੁਕਾਨਦਾਰਾਂ ਵੱਲ ਝਾਤ ਮਾਰ ਕੇ, ਸਾਲਾਨਾ ਇਨਕਮ ਬਾਰਾਂ ਲੱਖ ਰੁਪਈਆ ਬਹੁਤ ਜਾਣੇ ਕਿ ਵੱਡੀ ਗੱਲ ਹੈ। ਇੰਨੀ ਇਨਕਮ ਕੋਈ ਵੀ ਨਹੀਂ ਲੈ ਸਕਦਾ, ਕਿਉਂਕਿ ਸੈਲਰੀਆਂ ਬਹੁਤ ਥੋੜ੍ਹੀਆਂ ਹਨ। ਪ੍ਰਾਈਵੇਟ ਸੈਲਰੀਆਂ ਤਾਂ ਸਿਰਫ ਦਸ, ਪੰਦਰਾਂ, ਵੀਹ, ਪੱਚੀ ਹਜ਼ਾਰ ਰੁਪਈਆ, ਸਰਕਾਰੀ ਸੈਲਰੀਆਂ ਵੀ ਸੱਠ ਪੈਂਹਠ ਹਜ਼ਾਰ। ਕੀ ਆਖਣਾ ਜੇ ਥੋੜ੍ਹੇ ਬਹੁਤੇ ਡਿਪਾਰਟਮੈਂਟ ਦੇ ਵਿੱਚ ਲੱਖ ਡੇਢ ਲੱਖ ਤੋਂ ਉੱਪਰ ਹੋਵੇ। ਇਹ ਜਾਣੇ ਕਿ ਮੋਦੀ ਸਰਕਾਰ ਦਾ ਇੱਕ ਕੋਝਾ ਮਜ਼ਾਕ ਜਿਹਾ ਹੀ ਕੀਤਾ ਹੈ ਲੋਕਾਂ ਦੇ ਨਾਲ। ਸਗੋਂ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਲੋਕਾਂ ਦੀ ਇਨਕਮ ਵਧਾਈ ਜਾਵੇ, ਕਿਉਂਕਿ ਜਿੰਨੀ ਇਨਕਮ ਹੋਊਗੀ ਓਨਾ ਉਹਨਾਂ ਨੂੰ ਟੈਕਸ ਦੇਣਾ ਪਵੇ। ਹੁਣ ਮੋਦੀ ਸਰਕਾਰ ਲੋਕਾਂ ਨੂੰ ਇਨਕਮ ਵਧਾਉਣ ਦੀ ਗੱਲ ਨਹੀਂ ਕਹਿ ਰਹੀ, ਕਿਉਂਕਿ ਉਹ ਕਹਿੰਦੀ ਹੈ ਵੀ ਕਿਸੇ ਦਾ ਕੰਮ ਚੱਲੇ ਨਾ ਚੱਲੇ, ਵੀ ਸਾਨੂੰ ਜੀ ਐਸ ਟੀ ਤਾਂ ਮਿਲ ਹੀ ਰਹੀ ਹੈਗੀ ਹੈ, ਟੈਕਸ ਭਾਵੇਂ ਨਹੀਂ ਮਿਲਦਾ, ਕਿਉਂਕਿ ਬਾਰਾਂ ਲੱਖ ਰੁਪਈਆ ਕਿਸੇ ਦੀ ਸਾਲਾਨਾ ਇਨਕਮ ਨਹੀਂ ਹੋ ਸਕਦੀ। ਇਹ ਸਿਰਫ ਜਿਹੜਾ ਬਜਟ ਪਾਸ ਹੋਇਆ, ਇਹ ਸਿਰਫ ਦਸ ਪਰਸੈਂਟ ਲੋਕਾਂ ਦੇ ਲਈ ਹੀ ਹੈ, ਨੱਬੇ ਪਰਸੈਂਟ ਲੋਕਾਂ ਦੇ ਲਈ ਇਹ ਬਜਟ ਨਹੀਂ ਹੈ, ਬਹੁਤ ਦੂਰ ਦੀ ਗੱਲ ਹੈਗੀ ਆ। ਸਰਕਾਰਾਂ ਨੂੰ, ਚਾਹੇ ਸੈਂਟਰ ਸਰਕਾਰ ਹੈ ਚਾਹੇ ਸੂਬਾ ਸਰਕਾਰ ਹੈ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ, ਪਹਿਲੀ ਗੱਲ ਤਾਂ ਬਹੁਤ ਜ਼ਿਆਦਾ ਲੋਕ ਬੇਰੁਜ਼ਗਾਰ ਹਨ, ਦੂਜੀ ਗੱਲ ਇਹ ਵੀ ਹੈ ਵੀ ਸੈਲਰੀਆਂ ਬਹੁਤ ਥੋੜ੍ਹੀਆਂ ਹਨ। ਅਤੇ Tringle Party Of Punjab ਇਹੀ ਗੱਲ ਕਹਿੰਦੀ ਹੈਗੀ ਆ, ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਅੱਠ ਘੰਟਿਆਂ ਦੀ ਹੋਣੀ ਚਾਹੀਦੀ ਆ। ਸਕਿਲਡ ਵਰਕਰ ਦੀ ਇਹ ਕਹਿ ਰਹੀ ਹੈ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਹੋਣੀ ਚਾਹੀਦੀ ਆ। ਟ੍ਰਾਇੰਗਲ ਪਾਰਟੀ ਉਹ ਵੀ ਕਹਿੰਦੀ ਆ ਵੀ ਟੈਕਸ ਦੇ ਵਿੱਚ ਛੋਟ ਨਹੀਂ ਹੋਣੀ ਚਾਹੀਦੀ। ਜਿਵੇਂ ਇਹ ਕਹਿ ਰਹੀ ਆ ਬਾਰਾਂ ਲੱਖ ਦੀ ਇਨਕਮ ਕੋਈ ਬੰਦਾ ਸਾਲਾਨਾ ਲੈਂਦਾ ਹੈਗਾ, ਉਹ 'ਤੇ ਟੈਕਸ ਕੋਈ ਨਹੀਂ ਹੋਊਗਾ। ਇਹ ਬਹੁਤ ਹੀ ਮੰਦਭਾਗੀ ਗੱਲ ਹੈਗੀ ਆ ਮੋਦੀ ਸਰਕਾਰ ਦੇ ਲਈ। ਮੋਦੀ ਸਰਕਾਰ ਨੂੰ ਸਗੋਂ ਲੋਕਾਂ ਦੀ ਇਨਕਮ ਵਧਾਉਣੀ ਚਾਹੀਦੀ ਆ, ਲੋਕਾਂ ਨੂੰ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਚਾਹੀਦੇ ਹਨ, ਲੋਕਾਂ ਨੂੰ ਲਾਚਾਰ ਅਤੇ ਬੇਵੱਸ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਜਿਹਦੇ ਕਾਰਨ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਵੱਧ ਜਾਂਦੀਆਂ ਹਨ, ਜਿਵੇਂ ਕਿ ਚੋਰੀ ਡਕੈਤੀ ਵੱਧ ਰਹੀ ਹੈ, ਨਸ਼ਾ ਵੱਧ ਰਿਹਾ ਹੈ, ਲੁੱਟਾਂ ਖੋਹਾਂ ਹੋ ਰਹੀਆਂ ਹਨ, ਬਲਾਤਕਾਰ ਹੋ ਰਹੇ ਹਨ। ਇਹ ਸਿਰਫ ਬੇਰੁਜ਼ਗਾਰੀ ਦਾ ਹੀ ਕਾਰਨ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਬਜਟ ਦੀ। ਬਜਟ ਹੈ ਕੀ? ਬਜਟ ਕਿਸ ਨੂੰ ਕਿਹਾ ਜਾਂਦਾ ਹੈ? ਕਿਉਂਕਿ ਬਜਟ ਹਰ ਇੱਕ ਦੇ ਘਰ ਤੋਂ ਸ਼ੁਰੂ ਹੋ ਜਾਂਦਾ ਹੈ। ਘਰ ਦਾ ਬਜਟ ਵੀ ਹੁੰਦਾ ਹੈ। ਪਰਿਵਾਰ ਦੇ ਵਿੱਚ ਦੋ ਜੀਅ ਹੈ, ਕੰਮ ਕਰਦੇ ਹੈ, ਇਨਪੁਟ ਕਿੰਨੀ ਆਉਂਦੀ, ਆਊਟਪੁੱਟ ਕਿੰਨੀ ਹੈਗੀ ਹੈ, ਜਿਹਦੇ ਵਿੱਚ ਪਰਿਵਾਰਕ ਖਰਚੇ ਜਿਵੇਂ ਕਿ ਗਰੋਸਰੀ ਦਾ ਖਰਚਾ, ਜੇ ਮੰਨ ਲਓ ਕਿ ਵਹੀਕਲ ਆ ਉਹਦੀ ਕਿਸ਼ਤ ਦੇਣੀ, ਬਿਜਲੀ ਦੇ ਬਿੱਲ, ਗੈਸ ਸਿਲੰਡਰ ਭਰਾਉਣਾ, ਪਾਣੀ ਦੇ ਬਿੱਲ, ਫਿਰ ਗੱਡੀ 'ਤੇ ਜਾਣਾ, ਰੋਡ ਟੈਕਸ, ਟੋਲ ਟੈਕਸ, ਇਹ ਬਹੁਤ ਸਾਰੇ ਖਰਚੇ ਹਨ। ਕਿਉਂਕਿ ਪੰਜਾਬ ਦੇ ਲੋਕਾਂ ਦੀ ਇਨਪੁੱਟ ਘੱਟ ਹੈ, ਆਊਟਪੁੱਟ ਜ਼ਿਆਦਾ ਹੈ। ਇਸੇ ਕਾਰਨ ਹੀ ਲੋਕ ਮੈਂਟਲੀ ਅਪਸੈਟ ਵੀ ਹਨ। ਲੋਕਾਂ ਨੂੰ ਹਮੇਸ਼ਾ ਚਿੰਤਾ ਲੱਗੀ ਰਹਿੰਦੀ ਹੈਗੀ ਆ। ਜਿਹੜੀ ਤਨਖਾਹ ਆਉਂਦੀ ਆ, ਉਹ ਪਹਿਲਾਂ ਹੀ ਲੱਗ ਚੁੱਕੀ ਹੁੰਦੀ ਹੈਗੀ ਆ, ਉਹ ਦਸ ਦਿਨ ਵੀ ਨਹੀਂ ਕੱਟਦੀ, ਵੀਹ ਦਿਨ ਫਿਰ ਲੋਕਾਂ ਤੋਂ ਮੰਗ ਕੇ, ਦੁਕਾਨਦਾਰਾਂ ਤੋਂ ਉਧਾਰ ਗਰੋਸਰੀ ਲੈ ਕੇ ਹੀ ਮਹੀਨਾ ਲੰਘਾਉਣਾ ਪੈਂਦਾ ਹੈ। ਜਿਵੇਂ ਕਿ ਦੇਸ਼ ਦਾ ਬਜਟ ਹੈਗਾ, ਬਜਟ ਦੇ ਵਿੱਚ ਖਰਚੇ ਕਾਊਂਟ ਹੁੰਦੇ ਆ। ਸਰਕਾਰਾਂ ਆਪਣੀ ਇਨਕਮ ਵਧਾਈ ਜਾਂਦੀਆਂ ਹੈਗੀਆਂ, ਆਪਦੇ ਖਰਚੇ ਨਹੀਂ ਘਟਾਉਂਦੀਆਂ, ਲੋਕਾਂ ਨੂੰ ਮਜਬੂਰ ਕਰ ਰਹੀਆਂ ਹਨ। ਇਸੇ ਤਰ੍ਹਾਂ ਹੀ ਘਰ ਦਾ ਵੀ ਬਜਟ ਹੁੰਦਾ ਹੈਗਾ। ਇਨਕਮ ਥੋੜ੍ਹੀ ਹੁੰਦੀ ਹੈਗੀ ਆ, ਬਜਟ ਜਿਹੜਾ ਕਿ ਮੇਨਟੇਨ ਕਰਨਾ ਬੜਾ ਔਖਾ ਹੋ ਜਾਂਦਾ ਹੈਗਾ। ਇਸੇ ਤਰ੍ਹਾਂ ਹੀ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਦੀ ਗੱਲ ਕਰੀਏ, ਪੰਚਾਇਤਾਂ ਦੇ ਵਿੱਚ ਵੀ ਉਹਨਾਂ ਦਾ ਆਪਣਾ ਬਜਟ ਹੁੰਦਾ ਹੈਗਾ, ਉਹਨਾਂ ਦੇ ਇਨਕਮ ਸੋਰਸ ਹੁੰਦੇ ਹਨ, ਉਹਨਾਂ ਦੇ ਵੀ ਆਊਟਪੁੱਟ ਇਨਪੁੱਟ ਹੁੰਦੀ ਹੈਗੀ ਆ। ਅਸੀਂ ਪਿੰਡ ਦੇ ਲਈ ਕੋਈ ਵੀ ਕਾਰਜ ਕਰਨਾ, ਕੋਈ ਸਕੂਲ ਬਣਾਉਣਾ, ਕੋਈ ਧਰਮਸ਼ਾਲਾ ਬਣਾਉਣੀ ਹੈ, ਗਲੀਆਂ ਨਾਲੀਆਂ ਅਸੀਂ ਪੱਕੀਆਂ ਕਰਨੀਆਂ ਜਾਂ ਹੋਰ ਨਿੱਕੇ ਮੋਟੇ ਕੰਮ ਹੁੰਦੇ ਹਨ, ਪਾਣੀ ਦਾ ਪ੍ਰਬੰਧ ਕਰਨਾ। ਇਸੇ ਤਰ੍ਹਾਂ ਹੀ ਸ਼ਹਿਰਾਂ ਦੇ ਵਿੱਚ ਜਿਹੜੀ ਮਿਊਨਸੀਪਲ ਕਮੇਟੀ ਹੁੰਦੀ, ਉਹਨਾਂ ਦਾ ਆਪਣਾ ਬਜਟ ਹੁੰਦਾ ਹੈਗਾ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਦਾ ਬਜਟ ਹੁੰਦਾ, ਇਸੇ ਤਰ੍ਹਾਂ ਹੀ ਦੇਸ਼ ਦੀ ਸਰਕਾਰ ਦਾ, ਸੈਂਟਰ ਦਾ ਵੀ ਆਪਣਾ ਬਜਟ ਹੁੰਦਾ ਹੈਗਾ। ਇਹਦੇ ਵਿੱਚ ਅਸੀਂ ਕੁੱਲ ਮਿਲਾ ਕੇ ਇਹੀ ਗੱਲ ਕਹਾਂਗੇ, ਜੋ ਵੀ ਬਜਟ ਪੇਸ਼ ਕੀਤਾ, ਸਿਰਫ ਦਸ ਪਰਸੈਂਟ ਉਹ ਲੋਕ ਹੈ ਜਿਹੜੇ ਕਾਰਪੋਰੇਟ ਘਰਾਣੇ ਹਨ, ਅਮੀਰ ਲੋਕ ਹਨ, ਉਹਨਾਂ ਦੀ ਫੇਵਰ ਵਿੱਚ ਹੀ ਇਹ ਬਜਟ ਜਾਂਦਾ ਹੈ। ਆਮ ਲੋਕਾਂ ਦਾ ਇਸ ਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ। ਹਾਲਾਂਕਿ ਲੋਕਾਂ ਨੂੰ ਹੋਰ ਸਗਾਂ ਦੀ ਗਰੀਬ ਕੀਤਾ ਜਾ ਰਿਹਾ ਹੈਗਾ।
ਇਹਦੇ ਵਿੱਚ ਇੱਕ ਅਸੀਂ ਹੋਰ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਵੇਂ ਕਿ ਪੰਚਾਇਤ ਮੈਂਬਰ ਅਖਬਾਰਾਂ ਦੇ ਵਿੱਚ ਖਬਰ ਦੇ ਰਿਹਾ ਹੈਗਾ ਬਜਟ ਵਧੀਆ ਹੈ, ਦੂਜੀ ਪਾਰਟੀ ਦਾ ਕਹਿ ਰਿਹਾ ਨਹੀਂ ਬਹੁਤ ਵਧੀਆ ਹੈ। ਇਸੇ ਤਰ੍ਹਾਂ ਹੀ ਸਰਪੰਚ ਆਪੋ ਆਪਣੇ ਬਿਆਨ ਦੇ ਰਹੇ ਹਨ ਬਜਟ ਬਾਰੇ ਦੇ ਵਿੱਚ, ਕੋਈ ਚੰਗਾ ਕਹਿ ਰਿਹਾ, ਕੋਈ ਮਾੜਾ ਕਹਿ ਰਿਹਾ। ਇਸੇ ਤਰ੍ਹਾਂ ਹੀ M L A, M P, ਹੋਰ ਵੀ ਜਿਹੜੇ ਬੁੱਧੀਜੀਵੀ ਹਨ, ਜੋ ਇਤਿਹਾਸਕਾਰ ਹਨ, ਸਾਰੇ ਹੀ ਇਹਦੇ ਬਾਰੇ ਕਿੰਤੂ ਪਰੰਤੂ ਕਰਦੇ ਹਨ। ਲੇਕਿਨ ਅਸਲ ਵਿੱਚ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਬਜਟ ਹੁੰਦਾ ਕੀ ਹੈਗਾ। ਇੱਕ ਫਾਰਮੈਲਟੀਆਂ ਦੇ ਰੂਪ ਦੇ ਵਿੱਚ ਸਰਕਾਰਾਂ ਦੀ ਕੁਛ ਲੋਕ ਨੁਕਤਾਚੀਨੀ ਕਰ ਦਿੰਦੇ ਹਨ, ਕੁਛ ਫੇਵਰ ਦੇ ਵਿੱਚ ਗੱਲ ਕਹਿ ਜਾਂਦੇ ਹਨ ਅਤੇ ਆਮ ਲੋਕਾਂ ਨੂੰ ਉਹਨਾਂ ਦੀ ਬਿਆਨਬਾਜ਼ੀ ਦਾ ਵੀ ਕੋਈ ਬਹੁਤਾ ਲਾਭ ਨਹੀਂ ਹੁੰਦਾ। ਇਹਦੇ ਵਿੱਚ Tringle Party Of Punjab ਇੱਕੋ ਇੱਕ ਪਾਰਟੀ ਹੈ ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਉਹ ਇਹੀ ਗੱਲ ਕਹਿੰਦੀ ਹੈ ਕਿਉਂਕਿ ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਸਰਕਾਰ, ਸੈਂਟਰ ਸਰਕਾਰ, ਸੂਬਾ ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਹਰ ਇੱਕ ਨੂੰ ਘਰ ਬਣਾ ਕੇ ਦੇਵੇ। ਦੂਜੀ ਗੱਲ, ਅਠਾਰਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਹੋਵੇ। ਤੀਜੀ, ਸਿਹਤ ਸਹੂਲਤਾਂ ਲਾਈਫ ਟਾਈਮ ਮਿਲਣੀਆਂ ਚਾਹੀਦੀਆਂ ਹਨ। ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਮਿਲਣੀ ਚਾਹੀਦੀ ਹੈ। ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਏ ਹੋਣੀ ਚਾਹੀਦੀ ਹੈ। ਆਮ ਕੋਈ ਵੀ ਚਾਹੇ ਪ੍ਰਾਈਵੇਟ ਜੋਬ ਕਰਦਾ ਹੈ, ਚਾਹੇ ਸਰਕਾਰੀ ਜੋਬ ਕਰਦਾ ਹੈਗਾ, ਕੋਈ ਵੀ ਸਕਿਲਡ ਵਰਕਰ ਆ, ਉਹਦੀ ਜਿਹੜੀ ਸੈਲਰੀ ਹੈਗੀ ਆ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਹੋਣੀ ਚਾਹੀਦੀ ਆ। ਇਹਦੇ ਵਿੱਚ ਸਰਕਾਰੀ ਜੋਬ ਕਰਦਾ, ਪ੍ਰਾਈਵੇਟ ਜੋਬ ਕਰਦਾ, ਸੈਲਰੀ ਬਰਾਬਰ ਹੋਣੀ ਚਾਹੀਦੀ ਹੈ। ਜਿਹਦੇ ਵਿੱਚ ਅਸੀਂ ਲਾਸਟ ਵਿੱਚ ਇਹ ਵੀ ਗੱਲ ਕਹਿੰਦੇ ਹਾਂ, ਜਿਹੜੀ ਜੀ ਐਸ ਟੀ ਹੈ ਇਹ ਬੰਦ ਹੋਣੀ ਚਾਹੀਦੀ ਹੈ, ਜਿਹਦੇ ਨਾਲ ਮਹਿੰਗਾਈ ਵੀ ਘਟੂਗੀ, ਲੋਕਾਂ ਨੂੰ ਰਾਹਤ ਮਿਲੂਗੀ। ਅਗਲੀ ਗੱਲ ਇਹ ਵੀ ਹੈ, ਅਗਰ ਲੋਕਾਂ ਦੀ ਇਨਕਮ ਵਧੂਗੀ ਤਾਂ ਸੌ ਦਾ ਸੌ ਪਰਸੈਂਟ ਲੋਕ ਹੀ ਟੈਕਸ ਭਰਨਗੇ ਸਰਕਾਰਾਂ ਨੂੰ। ਇਹ ਨਹੀਂ ਬਜਟ ਦੇ ਵਿੱਚ ਕਹਿਣ ਦੀ ਲੋੜ ਪੈਣੀ ਵੀ ਬਾਰਾਂ ਲੱਖ ਦੀ ਇਨਕਮ ਜਿਹੜਾ ਬੰਦਾ ਜਨਰੇਟ ਕਰਦਾ ਕੋਈ ਵੀ ਆ, ਉਹਨੂੰ ਇਨਕਮ ਟੈਕਸ ਤੋਂ ਛੋਟ ਹੋਵੇਗੀ। ਛੋਟ ਨਹੀਂ ਹੋਣੀ ਚਾਹੀਦੀ, ਕੋਈ ਕਿਸੇ ਨੂੰ ਵੀ ਫ੍ਰੀ ਸਹੂਲਤਾਂ ਨਹੀਂ ਮਿਲਣੀਆਂ ਚਾਹੀਦੀਆਂ। ਬੱਸ ਸਫ਼ਰ ਇਹ ਵੀ ਬੰਦ ਹੋਣਾ ਚਾਹੀਦਾ। ਜਿਹੜਾ ਅਨਾਜ ਦਿੰਦੀ ਹੈਗੀ ਆ ਸਰਕਾਰਾਂ, ਸੂਬਾ ਸਰਕਾਰਾਂ ਅਤੇ ਸੈਂਟਰ ਸਰਕਾਰਾਂ, ਇਹ ਵੀ ਬੰਦ ਹੋਣਾ ਚਾਹੀਦਾ ਹੈ।
ਜਿਵੇਂ ਕਿ ਇਹ ਹੋਰ ਵੀ ਜਾਣੀ ਕਿ ਲਾਲਚ ਦੇ ਕੇ ਵੋਟਾਂ ਬਟੋਰਨ ਦੀ ਗੱਲ ਹੀ ਕਹਿ ਰਹੀਆਂ ਹਨ। ਸਭ ਕੁਝ ਬੰਦ ਹੋਣਾ ਚਾਹੀਦਾ। ਲੋਕਾਂ ਦੇ ਵੱਲ, ਲੋਕਾਂ ਦੀ ਪ੍ਰੋਗਰੈਸ ਦੇ ਵੱਲ, ਪਿੰਡਾਂ ਦੀ ਪ੍ਰੋਗਰੈਸ ਦੇ ਵੱਲ ਧਿਆਨ ਦੇਣਾ ਚਾਹੀਦਾ। ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਹਨ, ਦੋਨੇ ਪਾਸੇ ਫੁੱਟਪਾਥ ਹੋਣੇ ਚਾਹੀਦੇ, ਉਹ ਵੀ ਸੜਕ ਤੋਂ ਉੱਚੇ ਹੋਣੇ ਚਾਹੀਦੇ ਹਨ, ਜਿਹਦੇ ਵਿੱਚ ਅਸੀਂ ਫੇਰ ਕਹਿ ਸਕਦੇ ਸਾਡਾ ਪੰਜਾਬ, ਸਾਡਾ ਦੇਸ਼ ਤਰੱਕੀ ਕਰ ਰਿਹਾ ਹੈਗਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਆ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਟ੍ਰਾਇੰਗਲ ਪਾਰਟੀ ਦੇ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।